ਦੀ ਅਸੀਂ ਵੈਸੇ ਜਲੰਧਰੋਂ ਆਏ ਹਾਂ, ਤਾਂ ਮੈਨੂੰ ਤੁਹਾਡੀ ਡੀਲਿੰਗ ਬਹੁਤ ਵਧੀਆ ਲੱਗੀ। ਤਾਂ ਸਭ ਤੋਂ ਪਹਿਲੇ ਮੈਂ ਬਹੁਤ ਜ਼ਿਆਦਾ ਮਾਰਕੀਟ ਘੁੰਮ ਰਿਹਾ ਸੀਗਾ, ਮੈਨੂੰ ਕਾਰ ਵੀ ਨਹੀਂ ਮਿਲਦੀ ਪਈ ਸੀ ਉਸ ਬਜਟ ਦੇ ਵਿੱਚ, ਜਿ- ਜਿਹੜੀ ਬਜਟ ਦਾ ਤੁਸੀਂ ਸਾਨੂੰ ਕਾਰ ਦਿੱਤੀ।
ਠੀਕ ਹੈ। ਜੀ।
ਅਸੀਂ ਤਾਂ ਇਹੀ ਕਹਾਂਗੇ, ਇੱਕ ਵਾਰ ਵਿਜ਼ਿਟ ਜ਼ਰੂਰ ਕਰੋ। ਮਾਹੌਲ ਪੂਰਾ ਵਧੀਆ ਸੀ ਜੀ। ਬਾਹਰ ਬਾਹਰ ਆਉਣ ਸਾਰੀ ਪਹਿਲੀ ਗੱਡੀ ਦੇਖੀ, ਨਾਲ ਦੀ ਨਾਲ ਡੀਲ ਫਾਈਨਲ ਹੋ ਗਈ।
ਦੇਖੋ ਜੀ।
ਪੰਦਰਾਂ ਮਿੰਟਾਂ 'ਚ ਗੱਡੀ ਓਕੇ ਹੋ ਗਈ।
ਨੇ।
ਨਹੀਂ, ਮਿਲ ਕੇ ਸਾਨੂੰ ਐ ਲੱਗਦਾ ਵੀ ਦੁਬਾਰੇ ਫੇਰ ਤੁਹਾਡੇ ਕੋਲ ਆਈਏ।
ਆਉਣਾ ਹੀ ਪੈਣਾ ਜੀ, ਸਰਨਾ ਨਹੀਂ।
ਇੱਥੇ ਆਓ ਮੇਲੇ 'ਚ।
ਠੀਕ ਹੈ।
ਗੱਡੀਆਂ ਵਾਧੂ ਖੜੀਆਂ ਨੇ।
ਹਾਂਜੀ ਹਾਂ।
ਜੇ ਜੀ ਮਨਪਸੰਦ ਦੀ ਗੱਡੀ ਲੈ ਲਓ ਤੇ ਰੇਟ ਵੀ ਠੀਕ ਹੈ, ਬੋਲਬਾਣੀ ਬਹੁਤ ਵਧੀਆ।
ਇਹ ਸਾਨੂੰ ਜੀ ਚਾਰ ਲੱਖ ਪਝੱਤਰ ਹਜ਼ਾਰ ਦੀ ਗੱਡੀ।
ਦੇਖੋ ਜੀ, ਤੁਹਾਨੂੰ ਕਿਹਾ ਸੀ ਵੀ ਡੀਲਰ ਰੇਟ 'ਚ ਗੱਡੀਆਂ ਦਵਾਂਗੇ ਤੇ ਹਾਂਜੀ।
ਭਰਿਆ ਪਿਆ ਜੀ। ਲੁੱਟੋ ਮੇਲਾ।
ਹਾਂ ਹਾਂ
ਮੇਲਾ ਲੁੱਟਣ ਨੂੰ ਹੁੰਦਾ, ਲੁੱਟੋ।
ਬਿਲਕੁਲ ਬਿਲਕੁਲ।
ਬਹੁਤ ਵਧੀਆ ਰੇਟ ਨੇ, ਬਹੁਤ ਵਧੀਆ ਡੀਲ, ਬਹੁਤ ਵਧੀਆ।
ਬਹੁਤ ਵਧੀਆ ਤੁਸੀਂ ਉਪਰਾਲਾ ਕਰ ਰਹੇ ਹੋ। ਜਿਨ੍ਹਾਂ ਨੇ ਪੁਰਾਣੀਆਂ ਗੱਡੀਆਂ ਲੈਣੀਆਂ ਨੇ ਜਾਂ ਸੈਕਿੰਡ ਹੈਂਡ, ਉਹ ਇੱਥੋਂ ਵਧੀਆ ਗੱਡੀ ਸਾਨੂੰ ਮਿਲ ਗਈ ਹੈਗੀ। ਸਾਡੇ ਵੱਧ ਤੋਂ ਵੱਧ ਪੰਦਰਾਂ ਵੀਹ ਮਿੰਟ ਲੱਗੇ ਨੇ, ਪੰਦਰਾਂ ਵੀਹ ਮਿੰਟ ਦੇ ਵਿੱਚ ਗੱਡੀ ਫਾਈਨਲ ਹੋ ਗਈ।
ਅੱਜ ਜਿੰਨੇ ਵੀ ਮੁੰਡੇ ਖੜ੍ਹੇ ਨੇ, ਇਹ ਬਹੁਤ ਵਧੀਆ ਡੀਲ ਕਰਦੇ ਨੇ।
ਠੀਕ ਹੈ ਜੀ।
ਤੇ ਦੂਜੀ ਗੱਲ, ਸਾਡਾ ਲੋਨ ਆ, ਸਾਨੂੰ ਕਿਤੇ ਵੀ ਜਾਣ ਦੀ ਜ਼ਰੂਰਤ ਨਹੀਂ ਪਈ।
ਹਾਂਜੀ ਹਾਂ।
ਹਾਂ, ਜਾਣੀ ਜ਼ੋਰ ਮਾਰ ਕੇ ਅੱਧੇ ਤੋਂ ਪੌਣੇ ਘੰਟੇ ਸਾਡਾ ਲੋਨ ਕਲੀਅਰ ਹੋ ਗਿਆ।
ਦੇਖੋ।
ਸਟਾਫ ਬਹੁਤ ਅੱਛਾ ਹੈ ਇਹਨਾਂ ਕੋਲ। ਇੱਕ ਸਟਾਫ ਨਹੀਂ, ਬਹੁਤ ਜ਼ਿਆਦਾ ਸਟਾਫ ਸੀਗਾ। ਮੈਂ ਆਇਆ, ਮੈਨੂੰ ਬਹੁਤ ਅਕਮੋਡੇਟ ਕੀਤਾ ਇਹਨਾਂ ਨੇ ਤੇ ਰੇਟ ਵੀ ਇਹਨਾਂ ਦੇ ਬਿਲਕੁਲ ਜੈਨੂਇਨ ਹੈ।
ਜੀ।
ਗੱਡੀ 'ਚ ਜੋ ਜੈਨੂਇਨਿਟੀ ਹੁੰਦੀ ਹੈ ਕਿ ਹਾਂ ਜੀ ਇਹ ਕੰਮ ਹੋਣ ਵਾਲਾ ਹੈ, ਨਹੀਂ ਹੋਣ ਵਾਲਾ, ਬਿਲਕੁਲ ਸੱਚਾਈ ਨਾਲ ਦੱਸਦੇ ਆ। ਕੋਈ ਇਹਨਾਂ ਨੂੰ ਐ ਨਹੀਂ ਹੈਗਾ ਕਿ ਵੀ ਲਾਲਚ ਕਿ ਵੀ ਅਸੀਂ ਗੱਡੀ ਜਲਦੀ ਵੇਚਣੀ ਹੈ, ਅਸੀਂ ਕੱਢਣੀ ਹੈ।